ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਦੀ ਵਾਰ ਚੱਲ ਰਹੀ ਹੈ। ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਬਚਨ 463 ਅਤੇ 64 ਅੰਗ ਤੇ ਇਹ ਤੀਜਾ ਸ਼ਲੋਕ ਛੰਤ ਪੌੜੀ ਆਰੰਭ ਹੁੰਦੀ ਹੈ। ਕੱਲ੍ਹ ਦੋ ਸ਼ਲੋਕ ਆਸਾ ਜੀ ਦੀ ਵਾਰ ਦੇ ਸੰਪੂਰਨ ਹੋਏ ਸੀ। ਆਓ ਅਗਲਾ ਸ਼ਲੋਕ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀ ਵਿਸਮਾਦ ਭੇਦ, ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਨਾਗੇ ਫਿਰਹਿ ਜੰਤ। ਧੰਨ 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 ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਭਾਈ ਇਸ ਸ਼ਲੋਕ ਦੀ ਆਰੰਭਤਾ ਕਰਦੇ ਹਨ। ਵਿਸਮਾਦ ਜੋ ਲਫ਼ਜ਼ ਹੈ, ਇਹ ਲਫ਼ਜ਼ ਜਿਹੜਾ ਹੈ ਇਹਦੇ ਅਰਥ ਬਣਦੇ ਹਨ ਇੱਕੋ ਦਮ ਅਚਰਜ ਹੋ ਜਾਣਾ। ਵਿਸਮਾਦ ਤੋਂ ਭਾਵ ਕਿ ਕਿਸੇ ਚੀਜ਼ ਨੂੰ ਦੇਖ ਕੇ, ਕਿਸੇ ਵੀ ਵਸਤੂ ਨੂੰ ਦੇਖ ਕੇ, ਕਿਸੇ ਚੀਜ਼ ਨੂੰ ਦੇਖ ਕੇ ਵਿਸਮਾਦ ਵਿੱਚ ਆਉਣਾ, ਅਚਰਜਾ ਦੇ ਵਿੱਚ ਆਉਣਾ, ਵਿਸਮਾਦ ਵਿੱਚ ਆ ਜਾਣਾ, ਹੈਰਾਨੀ ਦੇ ਵਿੱਚ ਆ ਜਾਣਾ। ਹੈਰਾਨਕ ਜਨਕ ਸ਼ਬਦ ਹੈ, ਲਫ਼ਜ਼ ਹੈ। ਹੈਰਾਨ ਕਰ ਦੇਣ ਵਾਲੀ ਕੋਈ ਚੀਜ਼, ਕੋਈ ਵਸਤੂ, ਕੁਦਰਤ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਇਹ ਆਰੰਭਤਾ ਕਰਦੇ ਹਨ ਵਿਸਮਾਦ ਦੇ ਵਿੱਚ। ਜਿਵੇਂ ਅਚਨਚੇਤ ਆਪਾਂ ਕਿਸੇ ਚੀਜ਼ ਨੂੰ ਦੇਖਦੇ ਹਾਂ ਅਤੇ ਉਸ ਚੀਜ਼ ਨੂੰ ਬੜੀ ਗੌਰ ਦੇ ਨਾਲ, ਬੜੀ ਸਹਿਜ ਦੇ ਨਾਲ ਦੇਖ ਕੇ ਅਸੀਂ ਵਿਸਮਾਦ ਵਿੱਚ ਆ ਜਾਂਦੇ ਹਾਂ, ਇੱਕੋਦਮ ਹੈਰਾਨੀ ਦੇ ਵਿੱਚ ਆ ਜਾਂਦੇ ਹਾਂ। ਸਾਡਾ ਅੰਦਰ ਜਿਹੜਾ ਉਹ ਕੰਪਨ ਦੇ ਵਿੱਚ ਆ ਜਾਂਦਾ, ਕੰਪਨ ਆ ਜਾਂਦੀ ਹੈ ਸਰੀਰ ਦੇ ਅੰਦਰ, ਹਿਰਦੇ ਦੇ ਅੰਦਰ, ਉਹਨੂੰ ਵਿਸਮਾਦ ਕਹਿੰਦੇ ਆ। ਮਹਾਰਾਜ ਜੀ ਇਹ ਚੀਜ਼ਾਂ ਦੇ ਨਾਂ ਲੈ ਕੇ ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਦੱਸ ਰਹੇ ਹਨ ਤੇ ਬਚਨ ਵੀ ਹਨ ਮਹਾਰਾਜ ਦੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਕੁਦਰਤ ਤੋਂ ਉੱਥੇ ਵੀ ਮਹਾਰਾਜ ਜੀ ਦਾ ਬਲਿਹਾਰ ਜਾ ਰਹੇ ਹਨ। ਕਹਿੰਦੇ ਉਹਦਾ ਅੰਤ ਨਹੀਂ ਲਖਿਆ ਨਹੀਂ ਜਾ ਸਕਦਾ, ਪਾਇਆ ਨਹੀਂ ਜਾ ਸਕਦਾ। ਉਹਨੂੰ ਦੇਖ ਕੇ ਅਸੀਂ ਵਿਸਮਾਦ ਵਿੱਚ, ਹੈਰਾਨੀ ਵਿੱਚ ਆ ਜਾਂਦੇ ਹਾਂ। ਉਹਦੇ ਕੌਤਕਾਂ ਨੂੰ, ਉਹਦੀ ਸ੍ਰਿਸ਼ਟੀ ਨੂੰ, ਉਹਦੇ ਜੀਵਾਂ ਨੂੰ, ਉਹਦੀ ਬੇਅੰਤਤਾ ਨੂੰ ਵੇਖ ਕੇ ਵਿਸਮਾਦ ਹੋ ਜਾਂਦਾ ਹੈ। ਵਿਸਮਾਦ ਨਾਦ, ਨਾਦ ਸ਼ਬਦ ਹੈ ਪਿਆਰਿਓ ਜਿਹੜਾ ਜਿਵੇਂ ਇੱਕ ਹਰ ਇੱਕ ਚੀਜ਼ ਦੇ ਵਿੱਚੋਂ ਧੁਨ ਪੈਦਾ ਹੁੰਦੀ ਹੈ। ਨਾਦ ਸ਼ਬਦ ਕਹਿੰਦੇ ਹਨ ਵਜਾਉਣ ਵਾਲੀਆਂ ਚੀਜ਼ਾਂ ਨੂੰ। ਸਾਜ਼ ਜਿਵੇਂ ਹੁੰਦੇ ਨਾ, ਧੁਨ ਪੈਦਾ ਕਰਦੇ ਹਨ, ਉਹ ਧੁਨੀ ਦੇ ਵਿੱਚੋਂ ਰਾਗ ਪੈਦਾ ਹੁੰਦੇ। ਕੋਈ ਵੀ ਸਾਜ਼ ਪੈਦਾ ਕਰਨ ਵਾਲਾ ਸਾਜ਼ ਜਿਹੜਾ, ਉਹਦੇ ਤੋਂ ਲੈ ਕੇ ਧੁਨ ਪੈਦਾ ਹੁੰਦੀ ਹੈ ਤੇ ਧੁਨ ਦੇ ਵਿੱਚੋਂ ਹੀ ਰਾਗ ਉਤਪੰਨ ਹੁੰਦੇ ਹਨ, ਪੈਦਾ ਹੁੰਦੇ ਹਨ। ਅਨੇਕਾਂ ਹੀ ਰਾਗ ਹਨ, 31 ਰਾਗਾਂ ਦੇ ਵਿੱਚ ਮਹਾਰਾਜ ਦੀ ਬਾਣੀ ਹੈ। ਸਤਿਗੁਰੂ ਜੀ 31 ਰਾਗਾਂ ਵਿੱਚ ਬਾਣੀ ਨੂੰ ਉਚਾਰਨ ਕੀਤਾ ਹੈ। ਤੇ ਉਸ ਤੋਂ ਇਲਾਵਾ ਵੀ ਸੰਸਾਰੀ ਜਿਹੜੇ ਲੋਕ ਹਨ, ਉਹਨਾਂ ਦੇ ਉਚਾਰਨ ਕੀਤੇ ਹੋਏ, ਪੈਦਾ ਕੀਤੇ ਹੋਏ ਰਾਗ ਹਨ, ਜਿਨ੍ਹਾਂ ਨੂੰ ਸੰਗੀਤ ਦਾ ਗਿਆਨ ਹੁੰਦਾ। ਸੰਗੀਤ ਦੇ ਵਿੱਚ ਜਿਹੜੇ ਲੋਕ ਹਨ, ਵੱਡੇ ਵੱਡੇ ਉਸਤਾਦ, ਰਿਸ਼ੀ ਮੁਨੀ, ਉਹਨਾਂ ਦੇ ਸਮੇਂ-ਸਮੇਂ ਤੇ ਰਾਗ ਨਿਰਧਾਰਤ ਕੀਤੇ ਹਨ। ਸਮੇਂ ਦੇ ਰਾਗ ਵੀ ਹੁੰਦੇ ਹਨ ਅਤੇ ਜਿਹੜੇ ਰਾਗ ਹਰ ਵੇਲੇ ਗਾਏ ਜਾਂਦੇ ਨੇ ਉਹ ਵੀ ਹੁੰਦੇ ਹਨ। ਇੱਥੇ ਮਹਾਰਾਜ ਜੀ ਕਹਿੰਦੇ ਨਾਦ, ਨਾਦ ਸ਼ਬਦ ਤੋਂ ਸਾਜ਼ ਬਣਿਆ, ਉਹ ਧੁਨ ਪੈਦਾ ਹੁੰਦੀ, ਉਹਨੂੰ ਨਾਦ ਕਹਿੰਦੇ ਹਨ, ਜਿਹੜੀ ਚੀਜ਼ ਧੁਨ ਪੈਦਾ ਕਰਦੀ ਹੈ। ਮਹਾਰਾਜ ਜੀ ਕਹਿੰਦੇ ਉਸੀ ਧੁਨ ਤੋਂ ਵੇਖ ਕੇ ਅਸੀਂ ਵਿਸਮਾਦ ਹੋ ਗਏ। ਵਿਸਮਾਦ ਹੈ, ਵਿਸਮਾਦ ਵੇਦ। ਮਹਾਰਾਜ ਜੀ ਕਹਿੰਦੇ ਹਿੰਦੂ ਧਰਮ ਦੇ ਚਾਰ ਵੇਦ ਹੋਏ ਹਨ, ਚਾਰ ਗ੍ਰੰਥ। ਉਹਨਾਂ ਦੇ ਵਿੱਚ ਵੀ ਉਹ ਪ੍ਰਮਾਤਮਾ ਦੀ ਕੁਦਰਤ ਬਾਰੇ ਦੱਸਿਆ ਹੈ, ਉਹ ਪ੍ਰਮਾਤਮਾ ਦੀ ਮਹਿਮਾ ਗਾਈ ਹੈ। ਉਹਨਾਂ ਦੇ ਵਿੱਚੋਂ ਵੀ ਜੇ ਪੜ੍ਹੀਏ ਹਿੰਦੂਆਂ ਦੇ ਚਾਰ ਵੇਦਾਂ ਨੂੰ, ਚਾਰ ਪੁਸਤਕਾਂ, ਚਾਰ ਗ੍ਰੰਥ, ਤੇ ਉਹਨਾਂ ਦੇ ਵਿੱਚ ਵੀ ਸਮਾਧ ਕਰਨ ਵਾਲੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਹਨ। ਮਹਾਰਾਜ ਜੀ ਕਹਿੰਦੇ ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ।
ਤੇ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਰੰਗਾਂ ਦੇ ਉਹਦੇ ਜੀਵ ਹਨ, ਜਿਨ੍ਹਾਂ ਦੇ ਭੇਦਾਂ ਨੂੰ ਵੇਖ ਕੇ ਵਿਸਮਾਦ ਹੋ ਜਾਂਦਾ ਹੈ। ਵੇ ਵਿਸਮਾਦ ਰੂਪ ਵਿਸਮਾਦ ਰੰਗ। ਮਹਾਰਾਜ ਜੀ ਕਹਿੰਦੇ ਉਹਦੇ ਅਨੇਕਾਂ ਹੀ ਰੂਪ ਹਨ, ਜਿਨ੍ਹਾਂ ਨੂੰ ਵੇਖ ਕੇ ਮਹਾਰਾਜ ਜੀ ਕਹਿੰਦੇ ਹੈਰਾਨੀ ਵਿਸਮਾਦ ਮਹਾਰਾਜ ਜੀ ਕਹਿੰਦੇ ਪ੍ਰਾਪਤ ਹੋ ਜਾਂਦਾ, ਵਿਸਮਾਦ ਵਿੱਚ ਆ ਜੀਦਾ। ਅਨੇਕਾਂ ਰੂਪ ਰੰਗ ਹਨ ਉਹਦੇ। ਤੇਰੇ ਰੂਪ ਅਨੇਕਾਂ ਰੰਗ ਅਨੰਤਾ ਕਹਿ ਨਾ ਜਾਈ। ਮਹਾਰਾਜ ਜੀ ਬਚਨ ਕਰਦੇ ਹਨ। ਇੱਥੇ ਸੰਸਾਰ ਵਿੱਚ ਵੀ ਅਨੇਕਾਂ ਹੀ ਰੂਪ ਹਨ ਜੀਵਾਂ ਦੇ, ਤੇ ਅਨੇਕਾਂ ਹੀ ਅਸੀਂ ਰੰਗ ਤੱਕਦੇ ਹਾਂ। ਹੁਣ ਤਾਂ ਸਾਡੇ ਕੋਲ ਬਣਾਉਟੀ ਰੰਗ ਹਨ, ਕੈਮੀਕਲ ਰੰਗ, ਉਹਨਾਂ ਨੂੰ ਅਸੀਂ ਦੇਖਦੇ ਹਾਂ, ਪਰ ਉਹਨਾਂ ਤੋਂ ਪਿੱਛੇ ਹਟ ਕੇ ਦੇਖੀਏ ਕੁਦਰਤੀ ਰੰਗ, ਜਿਹੜੇ ਕਿ ਦੇਖੋ ਸੰਸਾਰੀ ਬਨਸਪਤੀ ਦੇ ਉੱਤੇ ਫੁੱਲਾਂ ਦੇ ਰੰਗ ਦੇਖੋ ਕਿੰਨੇ ਹਨ। ਫੁੱਲ ਦੇਖੀਦਾ, ਉਹਦੀ ਫੁੱਲਾਂ ਦੀ ਰੰਗਾਂ ਨੂੰ ਦੇਖ ਕੇ ਸਮਾਧ ਵਿੱਚ ਇੱਕੋ ਦਮ ਮਨ ਆਉਂਦਾ ਕਿ ਯਾਰ ਇਹ ਫੁੱਲਾਂ ਦੇ ਕਿੰਨੇ ਸੋਹਣੇ ਰੰਗ ਹਨ, ਉਹਨੂੰ ਵੇਖ ਕੇ ਵਿਸਮਾਦ ਵਿੱਚ ਆਉਂਦੇ ਹਾਂ ਅਸੀਂ। ਤੇ ਫੁੱਲਾਂ ਦੇ ਉੱਤੇ ਤਿਤਲੀਆਂ ਬਹਿੰਦੀਆਂ ਹਨ, ਭੌਰੇ ਬਹਿੰਦੇ ਹਨ, ਤਿਤਲੀਆਂ ਨੂੰ ਦੇਖ ਕੇ ਵਿਸਮਾਦ ਵਿੱਚ ਆ ਜਾਂਦੇ ਹਾਂ ਕਿ ਤਿਤਲੀ ਦਾ ਕਿੰਨਾ ਸੋਹਣਾ ਰੰਗ ਹੈ, ਉਹਦੇ ਕਿੰਨੇ ਸੋਹਣੇ ਪੰਖ ਹਨ। ਤੇ ਇੱਕੋ ਦਮ ਮਨ ਟਿਕਦਾ ਨਾ ਉੱਥੇ, ਵਿਸਮਾਦ ਵਿੱਚ ਆਉਂਦਾ ਮਨ, ਕੰਪਨ 'ਚ ਆਉਂਦਾ ਮਨ ਇੱਕੋ ਦਮ। ਤੇ ਆਪਣਾ ਮਨ ਕਹਿੰਦਾ ਕਿ ਉਹਦੀ ਕੁਦਰਤ ਵਿਸਮਾਦ ਹੈ, ਹੈਰਾਨੀ ਯੋਗ ਹੈ ਉਹਦੀ ਕੁਦਰਤ, ਜਿਹਨੇ ਮਹਾਰਾਜ ਨੇ ਇੰਨੇ ਰੰਗਾਂ ਦੇ ਫੁੱਲ ਪੈਦਾ ਕਰਤੇ। ਫੁੱਲਾਂ ਦੇ ਕੁਦਰਤੀ ਰੰਗ ਹਨ, ਸੋਹਣੇ ਸੋਹਣੇ ਰੰਗ, ਜਿਨ੍ਹਾਂ ਨੂੰ ਦੇਖ ਕੇ ਇੱਕੋ ਦਮ ਮਨ ਖੁਸ਼ੀ ਵਿੱਚ ਆਉਂਦਾ ਸਾਡਾ, ਇੱਕੋ ਦਮ ਮਨ ਟਿਕਦਾ ਖੁਸ਼ੀ ਦੇ ਵਿੱਚ, ਉਹ ਸਮਾਧੀ ਹੈ। ਇਹ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਉਹਦੇ ਰੰਗ ਹਨ, ਰੂਪ ਹਨ, ਜਿਨ੍ਹਾਂ ਨੂੰ ਵੇਖ ਕੇ ਵਿਸਮਾਦ ਪੈਦਾ ਹੁੰਦਾ ਹੈ। ਵਿਸਮਾਦ ਨਾਗੇ ਫਿਰਹਿ ਜੰਤ। ਤੇ ਵੀ ਵਿਸਮਾਦ ਯੋਗ, ਹੈਰਾਨੀ ਯੋਗ ਗੱਲ ਹੈ ਕਿ ਅਨੇਕਾਂ ਹੀ ਜੀਵ ਨੰਗੇ ਤੁਰੇ ਫਿਰਦੇ ਹਨ। ਜੰਗਲਾਂ ਦੇ ਵਿੱਚ ਜਿਹੜੇ ਪਸ਼ੂ ਪੰਛੀਆਂ ਨੂੰ ਉਹਨਾਂ ਕਿਤੇ ਕੋਈ ਕੱਪੜੇ ਥੋੜ੍ਹਾ ਪਾਏ ਹੋਏ ਹਨ, ਕੋਈ ਕੱਛੇ, ਕੋਈ ਸਰੀਰ ਦੇ ਉੱਤੇ ਕੋਈ ਕਮੀਜ਼ ਧਾਰਨ ਕੀਤੇ ਹਨ, ਕੱਪੜੇ ਪਾਏ ਹੋਏ ਹਨ, ਉਹ ਨੰਗੇ ਵਿਚਾਰੇ ਤੁਰੇ ਫਿਰਦੇ ਹਨ ਜੰਗਲਾਂ ਦੇ ਵਿੱਚ, ਉਹਨਾਂ ਦੇ ਸਰੀਰ 'ਤੇ ਕੋਈ ਕੱਪੜਾ ਨਹੀਂ, ਅਲਫ ਨੰਗੇ ਹਨ। ਹੁਣ ਤਾਂ ਮਨੁੱਖ ਵੀ ਨੰਗੇ ਹੋਣ ਲੱਗ ਗਏ। ਕਈ ਦੇਖੋ, ਕਈ ਲੋਕ ਨੰਗੇ ਤੁਰੇ ਫਿਰਦੇ ਹਨ ਸੜਕਾਂ 'ਤੇ ਜਾਈਏ ਨਾ, ਉਹ ਸਾਧੂ ਬਣ ਕੇ ਸਰੀਰ 'ਤੇ ਸੁਆਹ ਮਲੀ ਹੁੰਦੀ ਹੈ। ਪਿੱਛੇ ਜੇ ਇੱਕ ਨਿਹੰਗਾਂ ਨੇ ਕੁੱਟੇ ਵੀ ਸੀ ਸੜਕ ਦੇ, ਐਵੇਂ ਨਾਲ ਅਲਫ ਤੁੰਗੇ ਤੁਰੇ ਫਿਰਦੇ ਸੀ ਲੋਕਾਂ ਦੇ ਵਿੱਚ, ਤੇ ਫੜ ਲਏ ਸੀ ਉਹਨਾਂ। ਇਹ ਭੇਦ ਹਨ ਉਹਦੇ ਪਰਮਾਤਮਾ ਦੇ, ਅਲੱਗ-ਅਲੱਗ ਲੋਕਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਦੁਨੀਆ ਹੈ, ਅਲੱਗ-ਅਲੱਗ ਤਰ੍ਹਾਂ ਦੇ ਮਹਾਰਾਜ ਜੀ ਦੇ ਰੰਗ ਹਨ। ਇਹ ਵੀ ਉਹਨਾਂ ਨੂੰ ਦੇਖ ਕੇ ਵੀ ਮਹਾਰਾਜ ਜੀ ਕਹਿੰਦੇ ਇੱਕ ਨੰਗੇ ਤੁਰੇ ਫਿਰਦੇ ਹਨ ਜੰਗਲਾਂ ਵਿੱਚ ਜੀਵ ਜੰਤੂ, ਉਹਨਾਂ ਨੂੰ ਦੇਖ ਕੇ ਵਿਸਮਾਦ ਹੋ ਜਾਂਦਾ ਮਨੁੱਖ। ਨਾਗੇ ਫਿਰੇ ਜੰਤ, ਮਹਾਰਾਜ ਜੀ ਕਹਿੰਦੇ ਉਹ ਜੀਵ ਜੰਤ ਇਸ ਤਰ੍ਹਾਂ ਹੀ ਤੁਰੇ ਫਿਰਦਾ। ਵਿਸਮਾਦ ਪਵਨ ਵਿਸਮਾਦ ਪਾਣੀ, ਪਾਣੀ ਨੂੰ ਦੇਖ ਕੇ ਅਸੀਂ ਵਿਸਮਾਦ ਵਿੱਚ ਆਉਂਦੇ ਹਾਂ। ਪਾਣੀ ਜਿਹੜਾ ਹੈ ਉਹ ਹੈਰਾਨੀ ਪੈਦਾ ਕਰ ਦਿੰਦਾ ਹੈ। ਉਹਦੇ ਕੌਤਕ ਹਨ ਪਾਣੀ ਵਿੱਚ ਵੀ, ਅਨੇਕਾਂ ਤਰ੍ਹਾਂ ਦਾ ਪਾਣੀ ਅਨੇਕਾਂ ਜਗ੍ਹਾ ਤੇ ਖੜਿਆ ਹੈ, ਜਿਹਨੂੰ ਵੇਖ ਕੇ ਇੱਕੋ ਦਮ ਹੈਰਾਨੀ ਪੈਦਾ ਹੁੰਦੀ ਹੈ। ਜਦੋਂ ਛੱਲ ਮਾਰਦਾ ਨਾ, ਸਮੁੰਦਰ ਦੇ ਕਿਨਾਰੇ ਖੜੇ ਹੋਈਏ ਤੇ ਇੱਕੋ ਦਮ ਪਾਣੀ ਛੱਲ 'ਚ ਆਉਂਦਾ, ਜਦੋਂ ਇੱਕੋ ਦਮ ਵਿਸਮਾਦ ਹੁੰਦੇ ਹਾਂ ਅਸੀਂ, ਕੰਪਨ ਆਉਂਦੀ ਹੈ ਸਾਡੇ ਸਰੀਰ ਵਿੱਚ, ਹੈਰਾਨੀ ਆ ਜਾਂਦੀ ਕਿ ਪਰਮਾਤਮਾ ਦਾ ਕੀ ਕੌਤਕ ਹੈ, ਉਹ ਡੋਬ ਸਕਦਾ ਪਾਣੀ। ਇੱਕੋ ਦਮ ਕਿਨਾਰੇ ਤੇ ਖੜੇ ਹੋਈਏ, ਤੱਟ ਤੇ ਖੜੀ ਹੋਈਏ ਸਾਗਰ ਦੇ, ਤੇ ਛੱਲ ਪੈਣ ਸਾਰ ਅਸੀਂ ਕੰਪਨ ਚ ਆਉਂਦੇ ਹਾਂ, ਡਰ ਜਾਂਦੇ ਹਾਂ। ਤੇ ਉਸ ਵੇਲੇ ਮਨ ਵਿਸਮਾਦ ਵਿੱਚ ਆਉਂਦਾ ਕਿ ਪਰਮਾਤਮਾ ਤੇਰੀ ਕੁਦਰਤ ਕੈਸੀ ਹੈ। ਇਹਨੂੰ ਵਿਸਮਾਦ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਪੌਣ ਹਵਾ ਜਿਹੜੀ ਹੈ ਉਹ ਵਿਸਮਾਦ ਪੈਦਾ ਕਰਦੀ ਹੈ, ਪਾਣੀ ਵਿਸਮਾਦ ਪੈਦਾ ਕਰਦਾ ਹੈ। ਵਿਸਮਾਦ ਅਗਨੀ ਖੇਡ ਵਡਾਣੀ। ਤੇ ਅਗਨੀ ਦੇਖ ਲਓ, ਅਗਨੀ ਦੇ ਵਿੱਚ ਖੇਡ ਹੈ। ਅਗਨੀ ਕਈ ਖੇਡਾਂ ਰਾਹੀਂ ਸਾਨੂੰ ਵਿਸਮਾਦ ਕਰਦੀ ਹੈ। ਅਗਨੀ ਇੱਕੋ ਦਮ ਜਦੋਂ ਦੇਖਦੇ ਹਾਂ ਵਿਸਮਾਦ ਚ ਹੁੰਦਾ ਸਾਡਾ। ਤੇ ਅਗਨੀ ਇੱਥੇ ਸਵਾਲ ਪੈਦਾ ਹੋ ਜਾਂਦਾ ਹੈ, ਅਗਨੀ ਜਿਹੜੀ ਹੈ ਕਈ ਤਰ੍ਹਾਂ ਦੀ ਹੈ, ਇੱਕ ਪ੍ਰਕਾਰ ਦੀ ਅਗਨੀ ਨਹੀਂ ਹੈ। ਅਗਨੀ ਕਈ ਪ੍ਰਕਾਰ ਦੀ ਹੈ, ਚਾਰ ਪ੍ਰਕਾਰ ਦੀ ਕੁਝ ਵੇਦਾਂ ਨੇ, ਕੁਝ ਗ੍ਰੰਥਾਂ ਨੇ ਦੱਸੀ ਹੈ ਅਗਨੀ। ਇਹਦੇ ਵਿੱਚ ਸਾਧ ਸੰਗਤ ਜੀਓ, ਉਹ ਅਗਨੀ ਇੱਕ ਸਮੁੰਦਰ ਦੀ ਅਗਨੀ ਹੁੰਦੀ ਹੈ ਤੇ ਇੱਕ ਅਗਨੀ ਹੁੰਦੀ ਹੈ ਜੰਗਲਾਂ ਦੇ ਵਿੱਚ ਜਿਹੜੀ ਜੰਗਲ ਸਾੜ ਦਿੰਦੀ ਹੈ। ਇੱਕ ਅਗਨੀ ਹੁੰਦੀ ਹੈ ਮਾਂ ਦੇ ਪੇਟ ਦੀ, ਮਨੁੱਖ ਦੇ ਪੇਟ ਦੀ ਅਗਨੀ, ਜਿਹਦੇ ਨਾਲ ਸਾਡਾ ਭੋਜਨ ਜਿਹੜਾ ਉਹ ਸੜ ਸੁਆਹ ਬਣ ਜਾਂਦਾ। ਉਹ ਸਰੀਰ ਦੇ ਵਿੱਚ ਅੱਗ ਹੀ ਹੈ। ਜਿਹੜੀ ਸਮੁੰਦਰ ਦੀ ਅਗਨੀ ਹੈ ਉਹਨੂੰ, ਉਹ ਜਿਹੜੀ ਅਗਨੀ ਹੈ ਨਾ ਸਮੁੰਦਰ ਦੇ ਵਿੱਚ, ਬਠਰ ਅਗਨੀ ਕਹਿੰਦੇ ਉਹਨੂੰ, ਬਠਰ ਅਗਨੀ, ਦਾੜਾ ਅਗਨੀ ਅਤੇ ਸਾਧ ਸੰਗਤ ਜੀਓ ਪੇਟ ਦੀ ਅਗਨੀ ਨੂੰ ਜਠਰ ਅਗਨੀ ਕਹਿੰਦੇ ਹਨ। ਓਟਾ ਅਗਨੀ, ਮਹਾਰਾਜ ਜੀ ਚਾਰ ਅਗਨੀਆਂ ਦੱਸਦੇ ਹਨ, ਜਿਹਦੇ ਵਿੱਚ ਸਮੁੰਦਰ ਦੀ ਅੱਗ ਹੈ ਜਿਹੜੀ ਜਵਾਰ ਭਾਟਾ ਜਿਹੜਾ ਉਹਨੂੰ ਠਾਰਦਾ, ਜਵਾਰ ਭਾਟਾ ਕੰਟਰੋਲ ਕਰਦਾ ਉਹਦੇ ਤੇ। ਤੇ ਸਾਧ ਸੰਗਤ ਜੀ, ਉਹ ਜੰਗਲ ਦੀ ਅਗਨੀ ਐਸੀ ਹੁੰਦੀ ਹੈ, ਜਦੋਂ ਦੇਖੋ ਜਿੱਥੇ ਜੰਗਲ 'ਚ ਅੱਗ ਉਸ ਤਰ੍ਹਾਂ ਲੱਗਦੀ ਹੈ ਜਦੋਂ ਜਿੱਥੇ ਜੋ ਬਹੁਤ ਜ਼ਿਆਦਾ ਵਾਂਸਾਂ ਦੇ ਜੰਗਲ ਹੁੰਦੇ ਆ, ਵਾਂਸ ਜਿਹੜੋ ਆਪਸ ਦੇ ਵਿੱਚ ਟੱਕਰਦੇ ਹਨ ਨਾ, ਘਰੀਸਦੇ ਹਨ, ਉਹ ਅੱਗ ਪੈਦਾ ਕਰ ਦਿੰਦੇ ਹਨ। ਹੁਣ ਤਾਂ ਆਪਣੇ ਕੋਲ ਯਤਨ ਹਨ ਸੰਸਾਰ ਦੇ ਵਿੱਚ ਅੱਗ ਪੈਦਾ ਕਰਨ ਦੇ, ਆਪਣੇ ਕੋਲ ਡੱਬੀਆਂ ਆ ਗਈਆਂ ਮਸਾਲੇ ਵਾਲੀਆਂ, ਉਸ ਤੋਂ ਬਾਅਦ ਲਾਈਟਰ ਵਗੈਰਾ ਆ ਗਏ, ਅੱਗ ਬਾਲਦੇ ਹਾਂ ਆਪਾਂ। ਪੁਰਾਤਨ ਸਮੇਂ 'ਚ ਜੰਗਲਾਂ 'ਚ ਲੋਕ ਰਹਿੰਦੇ ਸੀ, ਉਹ ਵਾਂਸ ਨੂੰ ਰਗੜ ਕੇ ਅੱਗ ਪੈਦਾ ਕਰ ਦਿੰਦੇ ਸੀ। ਅਜੇ ਵੀ ਜੰਗਲੀ ਲੋਕ ਵਾਂਸ ਨੂੰ ਜਾਂ ਪੱਥਰ ਨੂੰ ਰਗੜ ਕੇ ਅੱਗ ਪੈਦਾ ਕਰਦੇ ਹਨ। ਇਹ ਜੰਗਲ ਜਿਹੜੇ ਵਾਂਸਾਂ ਦੇ ਜੰਗਲ ਹੁੰਦੇ ਹਨ, ਉੱਥੇ ਆਪਣੇ ਆਪ ਅੱਗ ਲੱਗ ਜਾਂਦੀ ਹੈ।
ਜਦੋਂ ਹਵਾ ਚੱਲਦੀ ਨਾ, ਹਵਾ ਦੇ ਵੇਗ ਨਾਲ ਉਹ ਬਾਂਸ ਆਪਸ ਦੇ ਵਿੱਚ ਰਗੜਦੇ ਹਨ ਤੇ ਅੱਗ ਜਿਹੜੀ ਆ ਉਹਨੂੰ ਕੋਈ ਬੁਝਾ ਨਹੀਂ ਸਕਦਾ। ਉਹ ਐਸੀ ਜੰਗਲ ਦੀ ਅੱਗ ਹੁੰਦੀ ਹੈ, ਭਿਆਨਕ ਅੱਗ ਹੁੰਦੀ ਹੈ, ਜਿੱਥੇ ਅਨੇਕਾਂ ਲੋਕ ਵੀ ਚਲੇ ਜਾਣ ਬੁਝਾਉਣ ਵਾਸਤੇ, ਉਹ ਅੱਗ ਨੂੰ ਠਾਰ ਨਹੀਂ ਸਕਦੇ। ਉਹ ਕੁਦਰਤੀ ਤੌਰ ਤੇ ਅੱਗ ਲੱਗਦੀ ਹੈ ਜੰਗਲਾਂ ਵਿੱਚ। ਪਿੱਛੇ ਲੱਗੀ ਸੀ ਨਾ ਆਸਟ੍ਰੇਲੀਆ ਦੇ ਵਿੱਚ ਅੱਗ ਲੱਗੀ ਸੀ ਜੰਗਲਾਂ ਨੂੰ, ਤੇ ਉੱਥੇ ਵੇਲਾ ਬੁਝਾਈ ਨਹੀਂ ਸੀ ਜਾ ਰਹੀ। ਇਹ ਅੱਗ ਆਪਣੇ ਆਪ ਪ੍ਰਮਾਤਮਾ ਦੇ ਹੁਕਮ ਨਾਲ ਲੱਗ ਜਾਂਦੀ ਹੈ ਤੇ ਮੀਂਹ ਪੈਂਦਾ, ਵਰਖਾ ਹੁੰਦੀ ਤਾਂ ਹੀ ਉਹ ਬੁਝਦੀ ਹੈ, ਉਹਨੂੰ ਕੋਈ ਬੁਝਾ ਨਹੀਂ ਸਕਦਾ। ਜੰਗਲਾਂ ਦੇ ਜੰਗਲ ਜੀਵ ਸੜ ਜਾਂਦੇ ਹਨ। ਤੇ ਉਹ ਅਗਨੀ, ਇੱਕ ਜੰਗਲ ਦੀ ਅਗਨੀ, ਇੱਕ ਸਰੀਰਾਂ ਦੀ ਸਾਡੀ ਅੱਗ, ਤੀਜੀ ਅੱਗ। ਸਾਰੇ ਮਨੁੱਖਾਂ ਜੀਵਾਂ ਦੇ ਅੰਦਰ ਅੱਗ ਹੁੰਦੀ ਹੈ ਜਿਹੜੀ ਮੈਦੇ ਦੇ ਰਾਹੀਂ ਸਾਡੇ ਭੋਜਨ ਨੂੰ ਸਾੜ ਕੇ ਭੋਜਨ ਨੂੰ ਪਚਾਉਂਦੀ ਹੈ, ਜਿਹਦੇ ਕਰਕੇ ਸਰੀਰ ਜਿੱਦਣ ਅੱਗ ਖਤਮ ਹੁੰਦੀ ਹੈ ਸਰੀਰ ਮ੍ਰਿਤੂ ਹੋ ਜਾਂਦਾ ਹੈ, ਪਾਣੀ ਖਤਮ ਹੁੰਦਾ ਸਰੀਰ ਮਰ ਜਾਂਦਾ ਹੈ। ਇਹ ਪੰਜ ਤੱਤਾਂ ਚੋਂ ਇੱਕ ਤੱਤ ਵੀ ਸਰੀਰ 'ਚ ਘੱਟ ਹੋ ਜਾਵੇ ਤਾਂ ਸਰੀਰ ਮਰਨਾ ਸ਼ੁਰੂ ਹੋ ਜਾਂਦਾ ਹੈ। ਚੇਤੇ ਰਹਿਣਾ ਚਾਹੀਦਾ ਹੈ। ਇਹ ਪੂਰੇ ਚੱਲਦੇ ਹਨ, ਕੰਟਰੋਲ ਵਿੱਚ ਹੁੰਦੇ ਹਨ, ਜਿੰਨਾ ਚਿਰ ਓਨਾ ਚਿਰ ਸਰੀਰ ਸਥਿਰ ਰਹਿੰਦਾ, ਬਿਮਾਰੀਆਂ ਰਹਿਤ ਰਹਿੰਦਾ। ਇਹ ਪੰਜਾਂ ਦੇ ਵਿੱਚੋਂ ਜੋ ਇੱਕ ਵੀ ਵੱਧ ਘੱਟ ਜਾਂਦਾ ਜਦੋਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਇਹ ਮਹਾਰਾਜ ਜੀ ਕਹਿੰਦੇ ਇਹ ਸਰੀਰ ਦੀ ਅਗਨ ਹੈ, ਇੱਕ ਗਿਆਨ ਅਤੇ ਧਿਆਨ ਦੀ ਅਗਨ। ਮਹਾਰਾਜ ਜੀ ਕਹਿੰਦੇ ਜਿਹਦੇ ਵਿੱਚੋਂ ਗਿਆਨ ਪ੍ਰਕਾਸ਼ ਹੁੰਦਾ। ਤੇ ਮਹਾਰਾਜ ਜੀ ਤੇ ਚਾਰ ਅਗਨੀਆਂ ਦੀ ਇੱਥੇ ਗੱਲ ਦੱਸਦੇ ਨੇ, ਇਹਦਾ ਤੂੰ ਵੇਖ ਕੇ ਵਿਸਮਾਦ ਹੁੰਦਾ ਮਨੁੱਖ। ਵਿਸਮਾਦ ਅਗਨੀ ਖੇਡ ਵਡਾਣੀ, ਇਹ ਅਗਨੀ ਦੀ ਖੇਡ ਨੂੰ ਵੇਖ ਕੇ ਵਿਸਮਾਦ ਵਿੱਚ ਹੈਰਾਨੀ ਵਿੱਚ ਹੁੰਦੇ ਆ। ਵਿਸਮਾਦ ਧਰਤੀ ਵਿਸਮਾਦ ਖਾਣੀ, ਅੱਗੇ ਖਾਣੀ ਦੀ ਧਰਤੀ ਦੀ ਗੱਲ ਆ ਗਈ। ਮਹਾਰਾਜ ਜੀ ਕਹਿੰਦੇ ਉਹਦੀ ਧਰਤੀ ਨੂੰ ਵੇਖ ਕੇ ਵਿਸਮਾਦ ਵਿੱਚ ਹੁੰਦੇ ਆ। ਅਨੇਕਾਂ ਹੀ ਉਹਦੀਆਂ ਧਰਤੀਆਂ ਹਨ, ਇੱਕ ਨਹੀਂ, ਅਨੇਕਾਂ ਹੀ ਬ੍ਰਹਿਮੰਡ ਖੰਡ ਹਨ। ਮਹਾਰਾਜ ਜੀ ਨੇ ਕਹਿ ਤਾ ਸੀ ਨਾ, ਜਪਜੀ ਸਾਹਿਬ ਵਿੱਚ ਬਚਨ ਹੈ, ਜਿਸ ਵੇਲੇ ਪੀਰ ਨੇ ਸਵਾਲ ਕਰਤਾ ਸੀ, ਤੇ ਸਵਾਲ ਕਰਤਾ ਸੀ, ਕਹਿੰਦੇ ਚਾਰ ਹਨ ਮਹਾਰਾਜ ਜੀ, ਨਹੀਂ ਅੱਠ ਹਨ ਮਹਾਰਾਜ ਜੀ। ਉੱਥੇ ਬਚਨ ਕੀਤਾ ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ। ਤੇ ਉੱਥੇ ਬਹਿਸਬਾਜ਼ੀ ਹੋ ਗਈ ਸੀ ਪੀਰ ਦੇ ਨਾਲ। ਪੀਰ ਕਹਿੰਦਾ ਅਸੀਂ ਤਾਂ ਅੱਠ ਸੁਣੇ ਹਨ, ਅੱਠ ਦੇਖੇ ਹਨ, ਅੱਠਾਂ ਦਾ ਸਾਨੂੰ ਗਿਆਨ ਹੈ, ਕਿਹੜਾ ਆ ਗਿਆ ਇੱਥੇ ਜਿਹੜਾ ਲੱਖਾਂ ਕਹੀ ਜਾਂਦਾ। ਪੀਰ ਦੇ ਬੇਟੇ ਨੇ ਜਾ ਕੇ ਸ਼ਿਕਾਇਤ ਕੀਤੀ ਸੀ ਪੀਰ ਨੂੰ, ਕਹਿੰਦੇ ਬਾਹਰ ਇੱਕ ਕੋਈ ਸਾਧੂ ਬੈਠਾ ਹੈ, ਮਹਾਤਮਾ ਬੈਠਾ ਹੈ, ਜਿਹੜਾ ਕੁਫਰ ਤੋਲ ਰਿਹਾ, ਕਹਿੰਦਾ ਕਿ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਹਨ। ਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਆਣ ਕੇ ਚਰਚਾ ਸ਼ੁਰੂ ਹੋ ਗਈ। ਇਹ ਮਹਾਰਾਜ ਜੀ ਕਹਿੰਦੇ ਭਾਈ ਤੈਨੂੰ ਜਿੰਨੀ ਸੋਝੀ ਹੈ, ਗਿਆਨ ਹੈ, ਤੂੰ ਅੱਠ ਦੇਖਿਆ ਨਾ, ਤੈਨੂੰ ਅੱਠਾਂ ਤੱਕ ਹੀ ਪਤਾ। ਜਿਵੇਂ ਇੱਕ ਛੱਪੜ ਦਾ ਟੋਭੇ ਦਾ ਡੱਡੂ ਨਾ ਜਿਹੜਾ, ਜਿਹੜਾ ਖੂਹ ਦਾ ਡੱਡੂ ਹੈ, ਉਹਨੂੰ ਖੂਹ ਤੱਕ ਹੀ ਗਿਆਨ ਹੁੰਦਾ। ਉਹਨੇ ਖੂਹ ਵਿੱਚ ਛਾਲ ਮਾਰੀ, ਉਸ ਤੋਂ ਬਾਹਰ ਬਾਹਰ ਨਹੀਂ ਨਿਕਲ ਸਕਦਾ। ਉਹਨੇ ਕਹਿਣਾ ਇੱਥੋਂ ਤੱਕ ਹੀ ਦੁਨੀਆ, ਇੱਥੋਂ ਤੱਕ ਹੀ ਹੈ ਸਭ ਕੁਛ। ਇਸੇ ਤਰ੍ਹਾਂ ਗਿਆਨਵਾਨ ਲੋਕ ਹੁੰਦੇ ਹਨ, ਜਿਨ੍ਹਾਂ ਨੂੰ ਜਿੰਨਾ ਕੁ ਗਿਆਨ, ਜਿੰਨਾ ਕੁ ਸੋਝੀ ਮਹਾਰਾਜ ਬਖਸ਼ਦਾ ਹੈ, ਉਹ ਉਸੇ ਮੁਤਾਬਕ ਹੀ ਗੱਲ ਕੀਤੀ ਜਾਂਦੀ ਹੈ। ਕਿਆ ਹੀ ਕਹਿੰਦੇ ਨੇ ਮਹਾਰਾਜ ਦੀ ਬਾਣੀ ਦਾ ਕੋਈ ਆਦਿ ਅੰਤ ਨਹੀਂ ਹੈ, ਅਗਾਧ ਬੋਧ ਬਾਣੀ ਹੈ, ਬੇਅੰਤਤਾ ਦੇ ਮਾਲਕ ਹਨ ਮਹਾਰਾਜ। ਉੱਥੇ ਸਾਡੇ ਵਰਗੇ ਕੀੜੇ ਮਕੌੜੇ ਮਾੜਾ ਮੋਟਾ ਹੁਲਾਰਾ ਮਾਰ ਕੇ ਜੇ ਕਿਣਕਾ ਮਾਤਰ ਸਮੁੰਦਰ ਚੋਂ ਚੁੰਝ ਭਰਦੇ ਹਨ, ਇਹ ਨਾ ਸਮਝ ਲਈਏ ਕਿ ਉਹਨਾਂ ਕੋਈ ਅੱਗੇ ਕੁਝ ਨਹੀਂ ਹੈ। ਇਸੇ ਤਰ੍ਹਾਂ ਹੀ ਉਹ ਪੀਰ ਨੂੰ ਜਵਾਬ ਦਿੱਤਾ ਗੁਰੂ ਨਾਨਕ ਪਾਤਸ਼ਾਹ ਜੀ, ਕਹਿੰਦੇ ਭਾਈ ਜਿੰਨਾ ਕੁ ਤੁਹਾਡਾ ਗਿਆਨ ਹੈ, ਵਿਕਾਸ ਹੈ, ਸੋਝੀ ਹੈ, ਚਾਨਣ ਹੈ, ਤੁਹਾਨੂੰ ਓਨੇ ਕੁ ਜਾਪਦੇ ਹਨ, ਪਰ ਇੱਥੇ ਤਾਂ ਲੱਖਾਂ ਹੀ ਪਤਾਲ ਹਨ, ਲੱਖਾਂ ਹੀ ਆਕਾਸ਼ ਹਨ। ਤੇ ਮੰਨੇ ਨਹੀਂ ਸੀ। ਫਿਰ ਮਹਾਰਾਜ ਜੀ ਨੇ ਕਿਹਾ ਭਾਈ ਐਂ ਕਰ, ਫਿਰ ਬੇਟੇ ਨੂੰ ਭੇਜ, ਅਸੀਂ ਦਿਖਾ ਦਈਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਭਾਈ ਅਸੀਂ ਦਿਖਾ ਦਿੰਦੇ ਹਾਂ, ਜੇ ਤੇਰਾ ਭਰਮ ਹੈ, ਵਹਿਮ ਹੈ। ਤੇ ਉੱਥੇ ਪੀਰ ਨੇ ਆਪਣੇ ਪੁੱਤਰ ਨੂੰ ਭੇਜਿਆ ਸੀ ਨਾਲ। ਮਹਾਰਾਜ ਜੀ ਬੈਠੇ ਹਨ, ਮਰਦਾਨਾ ਜੀ ਬੈਠੇ ਹਨ। ਤੇ ਮਹਾਰਾਜ ਜੀ ਪੀਰ ਦੇ ਬੇਟੇ ਨੂੰ ਉਸੇ ਵੇਲੇ ਕਿਹਾ ਭਾਈ ਇੱਥੇ ਬੈਠਾ ਬੈਠਾ ਅੱਖਾਂ ਮੀਟ ਲੈ। ਇੱਕ ਜਗ੍ਹਾ ਤੇ ਬੈਠੇ ਹਨ ਭਾਈ ਮਰਦਾਨਾ ਜੀ, ਗੁਰੂ ਨਾਨਕ ਪਾਤਸ਼ਾਹ ਜੀ, ਪੀਰ ਦਾ ਬੇਟਾ ਸਾਹਮਣੇ ਬੈਠਾ। ਮਹਾਰਾਜ ਜੀ ਕਹਿੰਦੇ ਸਤ ਕਰਤਾਰ ਕਹਿ ਕੇ ਅੱਖਾਂ ਮੀਟ, ਹੁਣੀ ਦਰਸ਼ਨ ਹੋ ਜਾਣਗੇ। ਤੇ ਅੱਖਾਂ ਮੀਟੀਆਂ ਸੀ, ਮਹਾਰਾਜ ਨੇ ਸਤ ਕਰਤਾਰ ਕਿਹਾ, ਸ਼ੁਰੂ ਹੋ ਗਿਆ ਅੱਗੇ ਸਿਲਸਿਲਾ। ਉੱਥੇ ਮਹਾਰਾਜ ਜੀ ਨਾਲ ਲੱਖਾਂ ਹੀ ਪਤਾਲ ਦਿਖਾਏ ਤੇ ਲੱਖਾਂ ਹੀ ਆਕਾਸ਼ਾਂ ਦੇ ਦਰਸ਼ਨ ਕਰਾਏ। ਇੱਕ ਐਸਾ ਜਗ੍ਹਾ ਦੇਖੀ ਜਿੱਥੇ ਸੰਗਤ ਜੁੜੀ ਹੋਈ ਹੈ, ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। ਤੇ ਉੱਥੇ ਪੀਰ ਦੇ ਬੇਟੇ ਨੂੰ ਮਹਾਰਾਜ ਨੇ ਕਚਕੌਲ ਦਿੱਤਾ। ਕੱਚੇ ਪੱਤਰਾਂ ਦੇ ਭਾਂਡੇ ਹੁੰਦੇ ਸੀ, ਜਿਵੇਂ ਦਰਖਤਾਂ ਦੇ ਪੱਤਰ ਆ ਨਾ, ਜਿਵੇਂ ਹੁਣ ਆਪਾਂ ਦੇਗ ਲੈਂਦੇ ਹਾਂ ਕੜਾਹ ਪ੍ਰਸ਼ਾਦ ਦੀ, ਦੁਖਨਿਵਾਰਨ ਸਾਹਿਬ ਜਾਈਏ ਕਚਕੌਲ ਹਨ ਪੱਤਰਾਂ ਦੇ। ਉਦੋਂ ਕੋਈ ਆਮ ਐਵੇਂ ਦੇ ਬਰਤਨ ਨਹੀਂ ਸਨ, ਇਸ ਤਰ੍ਹਾਂ ਦੇ ਕਚਕੌਲ ਪੱਤਰਾਂ 'ਤੇ ਲੋਕ ਲੰਗਰ ਪਾਣੀ ਛਕਿਆ ਕਰਦੇ ਸੀ। ਤੇ ਉਹ ਕਚਕੌਲ ਮਹਾਰਾਜ ਨੇ ਦਿੱਤਾ ਪੀਰ ਦੇ ਬੇਟੇ ਨੂੰ, ਕਿਹਾ ਬੇਟਾ ਇਹ ਕਚਕੌਲ ਦੇ ਵਿੱਚ ਦੇਗ ਭਰ ਲੈ, ਦੇਗ ਲੈ ਲੈ, ਆਪਣੇ ਪਿਤਾ ਜੀ ਨੂੰ ਜਾ ਕੇ ਦਿਖਾਈ ਕਿ ਮੈਂ ਦਰਸ਼ਨ ਕੀਤੇ ਹਨ। ਉਹ ਕੜਾਹ ਪ੍ਰਸ਼ਾਦ ਰੱਜ ਕੇ ਛਕਾਇਆ ਪੀਰ ਦੇ ਬੱਚੇ ਨੂੰ, ਬੇਟੇ ਨੂੰ। ਤੇ ਖੁਦ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਛਕਾਇਆ, ਆਪ ਛਕਿਆ, ਸੰਗਤ ਕੀਤੀ। ਫਿਰ ਉੱਥੋਂ ਅੱਖਾਂ ਖੋਲ੍ਹੀਆਂ ਤੇ ਉੱਥੇ ਜਗ੍ਹਾ ਤੇ ਬੈਠੇ ਹਨ ਮਹਾਰਾਜ, ਉੱਥੇ ਹੀ ਬੈਠੇ ਹੋਏ ਹਨ। ਪੀਰ ਦਾ ਮੁੰਡਾ ਹੈਰਾਨ ਪਰੇਸ਼ਾਨ ਹੋ ਗਿਆ। ਜਾ ਕੇ ਉਹਦੇ ਬੇਟੇ ਨੇ ਆਪਣੇ ਪਿਤਾ ਨੂੰ ਦੱਸਿਆ, ਕਹਿੰਦੇ ਮਹਾਰਾਜ ਸੱਚ ਗੱਲ ਹੈ, ਇਹਨਾਂ ਤਾਂ ਲੱਖਾਂ ਹੀ ਆਕਾਸ਼ ਪਤਾਲ ਦਿਖਾਤੇ, ਕੋਈ ਆਮ ਪੀਰ ਨਹੀਂ ਹੈ, ਆਮ ਨਹੀਂ ਹਨ ਇਹ ਅਕਾਲ ਪੁਰਖ ਅਲੀ ਪਰਮਾਤਮਾ ਹਨ ਖੁਦ। ਉੱਥੇ ਆਣ ਕੇ ਮਾਫੀ ਮੰਗੀ ਪੀਰ ਨੇ ਸਤਿਗੁਰੂ ਜੀ ਤੋਂ। ਇੱਥੇ ਵੀ ਮਹਾਰਾਜ ਜੀ ਬਚਨ ਕਰਦੇ ਨੇ ਵਿਸਮਾਦ ਧਰਤੀ, ਮਹਾਰਾਜ ਜੀ ਕਹਿੰਦੇ ਵਿਸਮਾਦ ਖਾਣੀ, ਇਹ ਉਸ ਖਾਣੀਆਂ ਵੀ ਉਸੇ ਤਰ੍ਹਾਂ ਹਨ, ਚਾਰ ਖਾਣੀਆਂ, ਅੰਡਜ ਜੇਰਜ ਸੇਤਜ ਉਤਭੁਜ ਜਿਨ੍ਹਾਂ ਨੂੰ ਕਿਹਾ ਜਾਂਦਾ। ਅੰਡਜ ਤੋਂ ਭਾਵ ਹੁੰਦਾ ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ, ਜੇਰਜ ਹੁੰਦਾ ਉੱਲੀ ਤੋਂ ਸਲਾਬ ਤੋਂ ਪੈਦਾ ਹੋਣੇ ਵਾਲੇ ਜੀਵ, ਅੰਡਜ ਜੇਰਜ। ਸੇਤਜ ਉਹ ਹੁੰਦਾ ਕਿ ਪਾਣੀ ਅਤੇ ਪਸੀਨੇ ਚੋਂ ਪੈਦਾ ਹੋਣ ਵਾਲੇ ਸੂਖਮ ਜੀਵ, ਅਤੇ ਜੇਰਜ ਬਨਾਸਪਤੀ ਸੰਸਾਰੀ ਸੰਸਾਰ ਦੇ ਵਿੱਚ ਪੌਦੇ ਫਲ ਬੂਟੇ, ਇਹਨਾਂ ਵਿੱਚ ਵੀ ਸਾਹ ਚੱਲਦੇ ਹਨ, ਇਹ ਵੀ ਜੂਨਾਂ ਹਨ। ਇਹ ਪੌਦੇ ਦਰਖਤ ਜਿਹੜੇ ਨੇ ਇਹਨਾਂ ਵਿੱਚ ਵੀ ਸਾਹ ਚੱਲਦੇ ਹਨ, ਜਦੋਂ ਵੱਢ ਦਿੰਦੇ ਆ ਮਰ ਜਾਂਦੇ ਹਨ। ਪਰਬਤ ਹਨ, ਪਰਬਤਾਂ ਦੀਆਂ ਜੂਨਾਂ ਹਨ। ਇਹ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਬਚਨ ਕਰਦੇ ਨੇ ਇੱਥੇ, ਕਹਿੰਦੇ ਧਰਤੀ ਵਿਸਮਾਦ ਵਿਸਮਾਦ ਖਾਣੀ ਵਿਸਮਾਦ। ਮਹਾਰਾਜ ਜੀ ਖਾਣੀਆਂ ਚਾਰ ਖਾਣੀਆਂ ਜਿਹੜੀਆਂ ਦੱਸਣ, ਅੰਡਜ ਜੇਰਜ ਸੇ ਉਤਭੁਜ ਸੇਤਜ ਉਤਭੁਜ, ਚਾਰ ਖਾਣੀਆਂ, ਚਾਰੇ ਖਾਣੀਆਂ ਦੇ ਜੀਵਾਂ ਨੂੰ ਦੇਖ ਕੇ ਪਾਤਸ਼ਾਹ ਜੀ ਕਹਿੰਦੇ ਮਨ ਵਿਸਮਾਦ ਵਿੱਚ ਹੁੰਦਾ ਤੁਹਾਡੀ ਕੁਦਰਤ ਨੂੰ ਦੇਖ ਕੇ। ਪਿੱਛੇ ਕੁਦਰਤ ਦੀ ਗੱਲ ਕੀਤੀ ਨਾ ਮਹਾਰਾਜ ਨੇ, ਇੱਥੇ ਵੀ ਬਚਨ ਕਰਦੇ ਹਨ ਵਿਸਮਾਦ ਸਾਧ ਲੱਗੇ ਪ੍ਰਾਣੀ। ਤੇ ਮਹਾਰਾਜ ਜੀ ਇੱਥੇ ਸਾਧ ਸ਼ਬਦ ਆਇਆ, ਪਰ ਇੱਥੇ ਸਾਧ ਸ਼ਬਦ ਦਾ ਅਰਥ ਹੁੰਦਾ ਸਵਾਦਾਂ ਵਿੱਚ, ਸਾਧ ਭਾਵ ਸਾਧ ਦੇ ਵਿੱਚ, ਸਵਾਦਾਂ ਵਿੱਚ। ਇੱਥੇ ਇਹ ਲਫ਼ਜ਼ ਦਾ ਅਰਥ ਇਹ ਬਣਦਾ। ਮਹਾਰਾਜ ਜੀ ਕਹਿੰਦੇ ਵਿਸਮਾਦ ਸਾਧ ਲੱਗੇ ਪ੍ਰਾਣੀ, ਅਨੇਕਾਂ ਹੀ ਪ੍ਰਾਣੀ ਸਵਾਦਾਂ ਵਿੱਚ ਲੱਗੇ ਹੋਏ ਨੇ। ਕਹਿੰਦੇ ਨੇ ਕੋਈ ਕੁਝ ਖਾਂਦਾ ਹੈ, ਕੋਈ ਪਦਾਰਥ 36 ਪ੍ਰਕਾਰ ਦੇ ਪਦਾਰਥ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਉਹਨਾਂ ਦੇ ਆਨੰਦ ਸਵਾਦ ਲੈ ਰਹੇ ਹਨ ਪ੍ਰਾਨੀ ਲੋਕ, ਜੀਵ ਲੋਕ, ਫਿਰ ਵੀ ਰੱਜਦੇ ਨਹੀਂ, ਫਿਰ ਵੀ ਉਹਨਾਂ ਤੋਂ ਵੱਧ ਵੀ ਅਸੀਂ ਖਾ ਜਾਂਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਇਹ ਵੀ ਵਿਸਮਾਦ ਹੈ, ਉਹਦੀ ਕੁਦਰਤ ਹੈ। ਪ੍ਰਾਨੀ ਜੀਵ ਅਨੇਕਾਂ ਹੀ ਸਾਧ ਲੱਗੇ ਪ੍ਰਾਨੀ, ਵਿਸਮਾਦ ਸੰਜੋਗ ਵਿਸਮਾਦ ਵਿਜੋਗ। ਜੇ ਸੰਜੋਗ ਹੁੰਦਾ ਹੈ ਫਿਰ ਵੀ ਵਿਸਮਾਦ ਹੈ। ਸੰਜੋਗ ਕਿਸੇ ਜੀਵ ਨਾਲ ਅਸੀਂ ਪੈਦਾ ਹੁੰਦੇ ਹਾਂ, ਸੰਜੋਗ ਬਣਦਾ, ਕਿਸੇ ਨਾਲ ਰਿਸ਼ਤਾ ਬਣਦਾ, ਸੰਜੋਗ ਬਣਦਾ। ਤੇ ਜਦੋਂ ਅਸੀਂ ਵਿਛੜਦੇ ਹਾਂ, ਮਰਦੇ ਹਾਂ, ਵਿਜੋਗ ਪੈਦਾ ਹੋ ਜਾਂਦਾ। ਕਿਸੇ ਜੀਵ ਦਾ ਵਿਛੋੜਾ ਪੈਣਾ, ਵਿਜੋਗ ਪੈਦਾ ਹੋਣਾ, ਵਿਜੋਗ ਵਿਛੋੜੇ ਨੂੰ ਕਹਿੰਦੇ ਹਨ, ਸੰਜੋਗ ਮਿਲਣਾ ਹੁੰਦਾ। ਇਹ ਦੋਵੇਂ ਹਨ ਧਰਤੀ ਦੇ ਉੱਤੇ। ਮਹਾਰਾਜ ਜੀ ਕਹਿੰਦੇ ਵਿਸਮਾਦ ਹੋ ਜਾਂਦਾ ਸੰਜੋਗ ਦੇਖ ਕੇ, ਵਿਸਮਾਦ ਵਿੱਚ ਵਿਜੋਗ ਵਿੱਚ ਵੀ ਅਸੀਂ ਵਿਸਮਾਦ ਹੁੰਦੇ ਹਾਂ। ਮਨ ਇੱਕੋ ਦਮ ਇੱਕੋ ਟਾਈਮ ਤੇ ਕੰਪਨ ਦੇ ਵਿੱਚ ਹੁੰਦਾ ਹੈ, ਕੰਪਨ ਵਿੱਚ ਹੋਣਾ ਵਿਸਮਾਦ ਹੋਣਾ। ਮਹਾਰਾਜ ਜੀ ਕਹਿੰਦੇ ਸੰਜੋਗ ਮਿਲਦੇ ਹਨ, ਜੀਵ ਮਿਲਦੇ ਹਨ, ਇੱਕੋ ਦਮ ਕਈ ਸਾਲਾਂ ਬਾਅਦ ਮਿਲੀਏ, ਮਿਲਦੇ ਆ ਨਾ। ਆਪਾਂ ਪਾਕਿਸਤਾਨ 'ਤੇ ਜਾਂਦੇ ਹਾਂ, ਜਿਹੜੇ ਪੁਰਾਣੇ ਬਜ਼ੁਰਗ ਜਾਂਦੇ ਹਨ ਉਹਨਾਂ ਦੇ ਸਾਥੀ ਮਿਲ ਜਾਂਦੇ ਹਨ।
ਉਹਨਾਂ ਦੇ ਭੈਣ ਭਰਾ ਮਿਲ ਜਾਂਦੇ ਨੇ, ਕੰਪਨ ਚ ਹੁੰਦਾ ਮਨ, ਇੰਨੇ ਚਿਰ ਬਾਅਦ ਮਿਲੇ, ਦਰਸ਼ਨ ਹੋਏ, ਆਪਸ ਦੇ ਵਿੱਚ ਮੇਲ ਹੋਇਆ, ਕਿ ਅਚਰਜ ਕਿਸੇ ਦਾ ਮੇਲ ਹੋਣਾ, ਵਿਸਮਾਦ ਪੈਦਾ ਹੁੰਦਾ। ਤੇ ਅਚਰਜ ਇੱਕੋ ਦਮ ਆਪਾਂ ਨੂੰ ਸੱਟ ਵੱਜਦੀ ਹੈ, ਵਿਛੋੜਾ ਪੈ ਜਾਂਦਾ, ਫਿਰ ਵੀ ਵਿਸਮਾਦ ਵਿੱਚ ਹੁੰਦਾ ਮਨ। ਕੰਪਨ ਵਿੱਚ ਇੱਕੋ ਦਮ ਕੰਬ ਜਾਂਦੇ ਆ, ਇੱਕੋ ਦਮ ਕਿਸੇ ਦਾ ਵਿਛੋੜਾ ਪੈ ਜਾਣਾ, ਮਿਰਤਿ ਹੋ ਜਾਣਾ, ਵਿਛੜ ਜਾਣਾ ਕਿਸੇ ਦਾ, ਉਹ ਵੀ ਵਿਸਮਾਦ ਹੈ। ਵਿਸਮਾਦ ਭੁੱਖ, ਵਿਸਮਾਦ ਭੋਗ। ਤੇ ਮਹਾਰਾਜ ਜੀ ਕਹਿੰਦੇ ਭੁੱਖ ਦੇ ਵਿੱਚ ਹੀ ਭੋਗ ਭੋਗਦੇ ਆ ਨਾ ਅਸੀਂ, ਭੁੱਖ ਲੱਗਦੀ ਹੈ ਸਰੀਰ ਨੂੰ ਤੇ ਭੋਜਨ ਖਾਂਦੇ ਹਾਂ, ਅਨੇਕਾਂ ਹੀ ਭੋਗ ਭੋਗਦੇ ਹਾਂ, ਉਹਦੇ ਵਿੱਚ ਵੀ ਅਸੀਂ ਸਵਾਦ ਲੈਂਦੇ ਹਾਂ। ਭੋਗ ਭੋਗਣਾ, ਭੁੱਖ ਲੱਗਣੀ ਸਰੀਰ ਨੂੰ, ਵਿਸਮਾਦ ਭੁੱਖ, ਵਿਸਮਾਦ ਭੋਗ, ਵਿਸਮਾਦ ਸਿਫਤ, ਵਿਸਮਾਦ ਸਲਾਹ। ਸਿਫਤ ਕਰਨੀ, ਸਿਫਤ ਉਹਨੂੰ ਕਹਿੰਦੇ ਆ। ਇਹਨਾਂ ਚੀਜ਼ਾਂ ਦੇ ਵੀ ਅਲੱਗ-ਅਲੱਗ ਅਰਥ ਹਨ। ਸਿਫਤ ਕਰਨੀ ਜਦੋਂ ਇਕੱਲਾ ਬੈਠ ਕੇ ਮਨੁੱਖ ਉਹਨੂੰ ਗਾਉਂਦਾ ਹੈ। ਆਪਾਂ ਇੱਕ ਜਣਾ ਇਕੱਲਾ ਬੈਠ ਕੇ ਜਦੋਂ ਮਨ ਦੇ ਵਿੱਚ ਉਹਨੂੰ ਗਾਉਂਦੇ ਹਾਂ, ਉਹਨੂੰ ਸਿਫਤ ਕਹਿੰਦੇ ਹਨ। ਵਿਸਮਾਦ ਸਲਾਹ, ਸਲਾਹ ਹੁੰਦੀ ਹੈ ਜਿਵੇਂ ਆਪਾਂ ਸਾਰੇ ਬੈਠੇ ਹਾਂ, ਸਾਰੇ ਰਲ ਕੇ ਉਹਦੇ ਗੁਣ ਗਾਉਂਦੇ ਹਾਂ, ਸਾਰੇ ਉਹਦੀ ਬੰਦਗੀ ਕਰਦੇ ਹਾਂ, ਉਹਦਾ ਭਜਨ ਗਾਉਂਦੇ ਹਾਂ, ਉਹਦੀ ਮਹਿਮਾ ਗਾਉਂਦੇ ਹਾਂ, ਉਹਨੂੰ ਸਲਾਹ ਕਹਿੰਦੇ ਹਨ। ਸਲਾਹ ਕਰਨੀ, ਸਿਫਤ ਕਰਨੀ। ਤੇ ਮਹਾਰਾਜ ਜੀ ਕਹਿੰਦੇ ਸਿਫਤ ਗਾਣੀ, ਇੱਕ ਸਰੀਰ ਵੀ ਉਹਦਾ ਬਹਿ ਕੇ ਸਿਫਤ ਗਾ ਸਕਦਾ ਹੈ। ਵਿਸਮਾਦ, ਇਹਦੇ ਵਿੱਚ ਵੀ ਮਹਾਰਾਜ ਜੀ ਕਹਿੰਦੇ ਵਿਸਮਾਦ ਪੈਦਾ ਹੁੰਦਾ ਹੈ। ਵਿਸਮਾਦ ਉੱਜੜ, ਵਿਸਮਾਦ ਰਾਹ। ਇੱਕ ਉਜਾੜ ਹੈ ਸ੍ਰਿਸ਼ਟੀ ਵਿੱਚ, ਐਸੀਆਂ ਜਗ੍ਹਾ ਨੇ ਜਿੱਥੇ ਉਜਾੜ ਹੈ, ਕੋਈ ਰਸਤਾ ਹੀ ਨਹੀਂ ਹੈ, ਜੇ ਉੱਥੇ ਅਸੀਂ ਫਸ ਜਾਈਏ ਨਿਕਲ ਨਹੀਂ ਸਕਦੇ, ਉੱਥੇ ਵਿਸਮਾਦ ਪੈਦਾ ਹੁੰਦਾ। ਇੱਕ ਰਾਹ ਹੈ, ਇੱਕ ਜਗ੍ਹਾ ਹੈ ਜਿਹੜੀਆਂ ਰਾਹ ਪੈਦਾ ਕਰਦੀਆਂ ਨੇ, ਜਿੱਥੇ ਰਾਹ ਉੱਥੇ ਚਾਹ। ਤੇ ਸਾਧ ਸੰਗਤ ਜੀ, ਉੱਥੇ ਵੀ ਅਸੀਂ ਅੱਗੇ ਦੀ ਅੱਗੇ ਰਾਹ ਪੈਂਦੇ ਹਾਂ, ਵਿਸਮਾਦ ਵਿੱਚ ਹੁੰਦੇ ਹਾਂ। ਵਿਸਮਾਦ ਨੇੜੇ, ਵਿਸਮਾਦ ਦੂਰ। ਤੇ ਇੱਕ ਜੀਵਾਂ ਨੂੰ ਨੇੜੇ ਸਮਝਦੇ ਹਨ, ਇੱਕ ਨੂੰ ਮਹਾਰਾਜ ਜੀ ਕਿਰਪਾ ਕਰਕੇ ਨੇੜੇ ਰੱਖਦਾ, ਉਹ ਸਮਝਦੇ ਹਨ ਕਿ ਮਾਲਕ ਨਾਲ ਬੈਠਾ, ਸਾਈਂ ਨਾਲ ਬੈਠਾ, ਪ੍ਰਭੂ ਨਾਲ ਬੈਠਾ, ਪਿਤਾ ਪਿਓ ਨਾਲ ਦੇਖਦਾ, ਕਿਉਂ ਮਾੜਾ ਕੰਮ ਕਰਨਾ, ਕਿਉਂ ਕਿਸੇ ਦਾ ਦਿਲ ਦੁਖਾਣਾ, ਕਿਉਂ ਕਿਸੇ ਨੂੰ ਦੁਖੀ ਕਰਨਾ, ਕਿਉਂ ਛਲ ਕਪਟ ਕਰਨਾ, ਉਹ ਵਿਸਮਾਦ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਇੱਕ ਕਿਸੇ ਦਾ ਮਾੜਾ ਸੋਚਣਾ, ਨੇੜੇ ਸਮਝਣਾ, ਇੱਕ ਸਮਝਣਾ ਹੀ ਕਿ ਹੈ ਹੀ ਨਹੀਂ। ਇੱਕ ਨਾ ਨੇ ਦੂਰ ਸਮਝਣਾ, ਸਮਝਣਾ ਕਿ ਕਿਹੜਾ ਕੋਈ ਦੇਖਦਾ, ਜਿੰਨਾ ਮਰਜ਼ੀ ਛਲ ਕਪਟ ਕਰ ਲਈਏ, ਗੁਨਾਹ ਕਰ ਲਈਏ, ਕੋਈ ਦੇਖਦਾ ਥੋੜ੍ਹਾ। ਮਾਂ ਪਿਓ ਤਾਂ ਘਰ ਹੈ, ਮਾਂ ਪਿਓ ਨਹੀਂ ਦੇਖਦਾ, ਪਿਤਾ ਪਰਮੇਸ਼ਰ ਤਾਂ ਦੇਖ ਰਿਹਾ, ਤੱਕ ਰਿਹਾ, ਉੱਥੇ ਵੀ ਵਿਸਮਾਦ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਵਿਸਮਾਦ ਨੇੜੇ, ਵਿਸਮਾਦ ਦੂਰ। ਕਿਹੜੇ ਦੂਰ ਸਮਝਦੇ ਹਨ? ਵਿਸਮਾਦ ਦੇਖੇ ਹਾਜ਼ਰਾ ਹਜ਼ੂਰ।
ਤੇ ਮਹਾਰਾਜ ਜੀ ਅਖੀਰਲੀਆਂ ਤੁਕਾਂ ਵਿੱਚ ਕਹਿੰਦੇ, ਇੱਕ ਵਿਸਮਾਦ ਉਹ ਹੈ ਜਿਹੜਾ ਉਹਨੂੰ ਹਾਜ਼ਰਾ ਹਜ਼ੂਰ ਸਮਝਦਾ ਹੈ। ਉਹ ਮਾਲਕ ਹਾਜ਼ਰ ਹਜ਼ੂਰ ਹੈ ਨਾ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਦੇਖ ਕੇ ਹਾਜ਼ਰ ਨਾਜ਼ਰ ਸਮਝਦਾ, ਤੱਕਦਾ। ਵੇਖ ਵਡਾਨ ਰਿਆ ਵਿਸਮਾਦ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਵੇਖ ਕੇ ਉਹਦੀ ਵਡਿਆਈ ਕਰਨੀ, ਵੇਖ ਵਡਾਨ ਰਿਆ ਵਿਸਮਾਦ, ਉਹਨੂੰ ਵੇਖ ਕੇ ਤੱਕ ਕੇ ਵਿਸਮਾਦ ਵਿੱਚ ਉਹਨਾਂ ਉਹਦੀ ਕੁਦਰਤ ਨੂੰ, ਉਹਦੇ ਭਾਣੇ ਨੂੰ ਤੱਕਣਾ ਤੇ ਵਿਸਮਾਦ ਵਿੱਚ, ਜਹਾਨੀ ਵਿੱਚ ਆ ਜਾਣਾ ਮਨ। ਨਾਨਕ ਬੂਝਨ ਪੂਰੇ ਭਾਗ। ਤੇ ਮਹਾਰਾਜ ਜੀ ਕਹਿੰਦੇ ਪਰ ਇਸ ਚੀਜ਼ ਨੂੰ ਬੁੱਝਦਾ ਕੌਣ ਹੈ? ਬੁੱਝ ਕੌਣ ਸਕਦਾ? ਮਹਾਰਾਜ ਜੀ ਕਹਿੰਦੇ ਨਾਹੇ ਨਾਨਕ, ਜਿਨ੍ਹਾਂ ਦੇ ਪੂਰੇ ਭਾਗ ਹਨ, ਬੂਝਨ ਪੂਰੇ ਭਾਗ, ਜਿਨ੍ਹਾਂ ਦੇ ਵੱਡੇ ਕਰਮ ਹਨ, ਭਾਗ ਚੰਗੇ ਹਨ, ਉਹੀ ਉਹਦੀ ਕੁਦਰਤ ਨੂੰ, ਉਹਦੇ ਵਿਸਮਾਦ ਨੂੰ ਸਮਝ ਸਕਦੇ ਹਨ, ਜਾਣ ਸਕਦੇ ਹਨ। ਇੱਥੇ ਅੱਧਾ ਸ਼ਲੋਕ ਸੰਪੂਰਨ ਹੁੰਦਾ ਹੈ, ਕਿਉਂਕਿ ਲੰਮੇ ਸ਼ਲੋਕ ਵੀ ਹਨ ਆਸਾ ਜੀ ਦੀ ਵਾਰ ਦੇ ਕੁਝ ਵਿੱਚ, ਕੁਝ ਸ਼ਲੋਕ ਛੋਟੇ ਹਨ। ਐਂਡ ਵਾਲੇ ਚਾਰ ਸ਼ਲੋਕ ਜਿਹੜੇ ਹਨ ਦੋ ਦੋ ਤੁਕਾਂ ਦੇ ਹਨ ਤੇ ਤਕਰੀਬਨ ਕੁਝ ਸ਼ਲੋਕ ਲੰਬੇਰੇ ਹਨ। ਇਸ ਕਰਕੇ ਇੱਥੇ ਇੱਕ ਬੰਦ ਸੰਪੂਰਨ ਹੁੰਦਾ ਹੈ। ਸਮਾਂ ਹੋ ਚੁੱਕਾ ਹੈ, ਇਸ ਕਰਕੇ ਅਗਲਾ ਬੰਦ ਆਪਾਂ ਕੱਲ੍ਹ ਨੂੰ ਸਰਵਣ ਕਰ ਲਾਂਗੇ। ਪੌੜੀ ਬੇਨਤੀ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੁੰਦੀਆਂ ਨੇ, ਆਪ ਜੀ ਮਾਫ ਕਰਨੀਆਂ। ਸਤਿਗੁਰੂ ਜੀ ਖਿਮਾ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।